ਦੇਸ਼ਾਂ ਵਿਦੇਸ਼ਾਂ ਤੋਂ ਰਾਜਾ ਸਾਹਿਬ ਵਲੌਗਸ ਨਾਲ ਜੁੜੀਆਂ ਰੱਬ ਰੂਪ ਸੰਗਤਾਂ ਨੂੰ ਮੈਂ ਅਮਰੀਕ ਸਿੰਘ ਬੱਲੋਵਾਲ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਭਲੀ ਭਾਂਤ ਜਾਣਦੇ ਹੋ ਕਿ ਅਸੀਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਜੀਵਨੀ ਨੂੰ ਐਪੀਸੋਡਾਂ ਰਾਹੀਂ ਸ਼ੂਟ ਕਰਕੇ ਰਾਜਾ ਸਾਹਿਬ ਵਲੌਗਸ ਦੇ ਪਲੇਟਫਾਰਮ ਰਾਹੀਂ ਆਪ ਸਰਬੱਤ ਸੰਗਤ ਦੇ ਸਨਮੁਖ ਰੱਖਣ ਦਾ ਇੱਕ ਲੜੀਵਾਰ ਸਿਲਸਿਲਾ ਸ਼ੁਰੂ ਕੀਤਾ ਹੋਇਆ ਹੈ। ਇਸੇ ਲੜੀਵਾਰ ਸਿਲਸਿਲੇ ਨੂੰ ਅੱਗੇ ਤੋਰਦੇ ਹੋਏ ਅੱਜ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਜੀਵਨੀ ਵਿੱਚੋਂ ਇੱਕ ਹੋਰ ਨਵੇਕਲਾ ਐਪੀਸੋਡ ਲੈ ਕੇ ਆਪ ਸਰਬੱਤ ਸੰਗਤ ਦੇ ਸਨਮੁਖ ਹਾਜ਼ਰ ਹੋਇਆ ਹਾਂ। ਪਿਛਲੇ ਐਪੀਸੋਡ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਪਿੰਡ ਝਿੰਗੜਾਂ ਦੇ ਵਿੱਚ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੀ ਨੀਂਹ ਰੱਖੀ ਔਰ ਇਮਾਰਤ ਦੀ ਉਸਾਰੀ ਕਰਾਈ। ਉਸੇ ਐਪੀਸੋਡ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਜਦੋਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੂਖ ਨਿਵਾਰਨ ਸਾਹਿਬ ਦੀ ਇਮਾਰਤ ਦੇ ਸਨਮੁਖ ਖੂਹੀ ਲਗਵਾਉਣ ਦਾ ਫੈਸਲਾ ਕਰਦੇ ਨੇ ਤੇ ਖੂਹੀ ਦਾ ਠੱਪਾ ਲਗਵਾਉਂਦੇ ਨੇ, ਪਾੜ ਲਗਵਾਉਂਦੇ ਨੇ, ਤਾਂ ਉਸ ਵਕਤ ਹਜ਼ੂਰ ਦੇ ਦੋ ਸੇਵਾਦਾਰ ਪ੍ਰਸ਼ਾਦ ਲੈ ਕੇ ਆਉਂਦੇ ਨੇ। ਇੱਕ ਤਾਂ ਕਿਰਪਾ ਸਿੰਘ ਦੇਗ ਦਾ ਪ੍ਰਸ਼ਾਦ ਲੈ ਕੇ ਆਉਂਦਾ ਹੈ, ਇੱਕ ਮਜਾਰੇ ਦਾ ਨੌਜਵਾਨ ਉੱਤਮ ਪਤਾਸਿਆਂ ਦਾ ਪ੍ਰਸ਼ਾਦ ਲੈ ਕੇ ਹਜ਼ੂਰ ਦੇ ਸਨਮੁਖ ਪੇਸ਼ ਹੁੰਦਾ ਹੈ। ਹੁਣ ਇਹ ਜੋ ਮਜਾਰੇ ਦਾ ਨੌਜਵਾਨ ਉੱਤਮ ਹੈ, ਇਸ ਦੀ ਕਹਾਣੀ ਇਹ ਹੈ ਕਿ ਇਹ ਨੌਜਵਾਨ ਪਿੰਡ ਮਜਾਰੇ ਦਾ ਰਹਿਣ ਵਾਲਾ ਸੀ ਔਰ ਪਿੰਡ ਮਜਾਰੇ ਦੇ ਹੀ ਮਾਣੇ ਜ਼ਿਮੀਂਦਾਰ ਦੇ ਇਹ ਕੰਮ ਹੀ ਲੱਗਾ ਹੋਇਆ ਸੀ, ਭਾਵ ਕਿ ਉਹਦੀ ਖੇਤੀਬਾੜੀ ਦੇ ਕੰਮਾਂ ਵਿੱਚ ਉਸ ਦੀ ਇਹ ਮਦਦ ਕਰਾਉਂਦਾ ਸੀ। ਹੁਣ ਉਹ ਸਮਾਂ ਗਰੀਬੀ ਦਾ ਸਮਾਂ ਸੀ, ਉਸ ਵਕਤ ਪੈਸਾ ਟਕਾ ਕੋਈ ਬਹੁਤ ਜ਼ਿਆਦਾ ਨਾ ਤਾਂ ਜ਼ਿਮੀਂਦਾਰਾਂ ਕੋਲ ਹੁੰਦਾ ਸੀ ਤੇ ਨਾ ਹੀ ਮਜ਼ਦੂਰਾਂ ਦੇ ਕੋਲ ਹੁੰਦਾ ਸੀ। ਤਾਂ ਉਸ ਵਕਤ ਇਹ ਕਰਾਰ ਕੀਤਾ ਜਾਂਦਾ ਸੀ ਕਿ ਕੋਈ ਵੀ ਕਾਮੀ ਜ਼ਿਮੀਂਦਾਰ ਦੇ ਨਾਲ ਉਸਦੇ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਮਦਦ ਕਰਾਏਗਾ, ਕੰਮ ਕਰਾਏਗਾ ਤੇ ਜਦੋਂ ਫਸਲ ਪਲ ਜਾਵੇਗੀ, ਫਸਲ ਵੱਢੀ ਜਾਵੇਗੀ, ਵੇਚੀ ਜਾਵੇਗੀ, ਤਾਂ ਉਹ ਫਸਲ ਦੇ ਵਿੱਚੋਂ ਹੀ ਕੁਝ ਹਿੱਸਾ ਜਿਹੜਾ ਆ ਉਹ ਕੰਮ ਕਰਾਉਣ ਵਾਲੇ ਮਜ਼ਦੂਰ ਨੂੰ ਜ਼ਿਮੀਂਦਾਰ ਦਿੰਦਾ ਹੁੰਦਾ ਸੀ। ਇਸੇ ਤਰ੍ਹਾਂ ਮਾਣੇ ਦਾ ਤੇ ਉੱਤਮ ਨੌਜਵਾਨ ਮਜਾਰੇ ਵਾਲੇ ਦਾ ਕਰਾਰ ਹੁੰਦਾ ਤੇ ਮਾਣਾ ਉੱਤਮ ਨੂੰ ਆਪਣਾ ਕੰਮ ਹੀ ਰੱਖ ਲੈਂਦਾ ਹੈ। ਉੱਤਮ ਨੌਜਵਾਨ ਲਗਭਗ ਛੇ ਮਹੀਨੇ ਦਾ ਸਮਾਂ ਮਾਣੇ ਜ਼ਿਮੀਂਦਾਰ ਦੇ ਕੰਮ ਕਰਦਾ ਹੈ, ਫਸਲਬਾੜੀ ਸਾਂਭਦਾ ਹੈ। ਇਹ ਸਮਾਂ ਕਣਕ ਦਾ ਹੁੰਦਾ ਹੈ, ਕਣਕ ਬੀਜੀ ਜਾਂਦੀ ਹੈ, ਕਣਕ ਨੂੰ ਪਾਲਿਆ ਜਾਂਦਾ ਹੈ, ਕਣਕ ਦੀ ਸਿੰਚਾਈ ਹੁੰਦੀ ਹੈ, ਫਸਲ ਪਲ ਜਾਂਦੀ ਹੈ, ਫਸਲ ਵੱਢੀ ਜਾਂਦੀ ਹੈ ਤੇ ਫਸਲ ਵੇਚੀ ਜਾਂਦੀ ਹੈ। ਹੁਣ ਜਦੋਂ ਫਸਲ ਵੇਚ ਦਿੱਤੀ ਤਾਂ ਉਹ ਸਮਾਂ ਆ ਗਿਆ ਜਦੋਂ ਮਾਣੇ ਜ਼ਿਮੀਂਦਾਰ ਨੇ ਉੱਤਮ ਨੌਜਵਾਨ ਦੇ ਨਾਲ ਕੀਤੇ ਹੋਏ ਕਰਾਰ ਨੂੰ ਪੂਰਾ ਕਰਨਾ ਸੀ, ਭਾਵ ਕਿ ਉਹਨੇ ਤੈਅ ਕੀਤਾ ਸੀ ਕਿ ਜਦੋਂ ਮੈਂ ਫਸਲ ਵੇਚਾਂਗਾ ਤਾਂ ਤੂੰ ਜੋ ਮੇਰੇ ਨਾਲ ਕੰਮ ਦੇ ਵਿੱਚ ਮਦਦ ਕਰਾਵੇਂਗਾ, ਖੇਤੀ ਵਿੱਚ ਕੰਮ ਕਰਾਵੇਂਗਾ, ਉਹਦੇ ਇਵਜ਼ ਦੇ ਵਿੱਚ, ਉਹਦੇ ਤਨਖਾਹ ਦੇ ਰੂਪ ਦੇ ਵਿੱਚ ਮੈਂ ਤੈਨੂੰ ਪੈਸੇ ਨਹੀਂ, ਆਪਣੀ ਫਸਲ ਦੇ ਵਿੱਚੋਂ ਕੁਝ ਹਿੱਸਾ ਦੇਵਾਂਗਾ, ਭਾਵ ਕਿ ਕਣਕ ਦੇ ਵਿੱਚੋਂ ਕੁਝ ਦਾਣੇ ਜਿਹੜੇ ਆ ਉਹ ਮੈਂ ਤੈਨੂੰ ਦੇਵਾਂਗਾ ਤੇ ਇਸ ਤਰ੍ਹਾਂ ਤੇਰੀ ਜਿਹੜੀ ਮਜ਼ਦੂਰੀ ਆ ਉਹ ਤੈਨੂੰ ਅਦਾ ਕੀਤੀ ਜਾਵੇਗੀ। ਹੁਣ ਉਸ ਵਕਤ ਮਾਣੇ ਜ਼ਿਮੀਂਦਾਰ ਦੇ ਮਨ ਦੇ ਵਿੱਚ ਬੇਈਮਾਨੀ ਆ ਜਾਂਦੀ ਹੈ। ਕਿਤੇ ਨਾ ਕਿਤੇ ਉਹ ਸੋਚਦਾ ਹੈ ਕਿ ਮੈਨੂੰ ਹੁਣ ਜਿਹੜਾ ਹੈ ਉਹ ਉੱਤਮ ਨੌਜਵਾਨ ਨੂੰ ਫਸਲ ਦੇ ਵਿੱਚੋਂ ਹਿੱਸਾ ਦੇਣਾ ਪਊਗਾ, ਕਣਕ ਦੇਣੀ ਪਊਗੀ, ਤੇ ਉਹ ਸੋਚਦਾ ਹੈ ਕਿ ਕੋਈ ਵਿਉਂਤ ਲੜਾਈ ਜਾਵੇ ਕਿ ਜਿਸ ਦੇ ਨਾਲ ਮੈਂ ਦਾਣੇ ਦੇਣ ਤੋਂ ਬਚ ਜਾਵਾਂ, ਮੈਨੂੰ ਫਸਲ ਦਾ ਹਿੱਸਾ ਜਿਹੜਾ ਹੈ ਉੱਤਮ ਨੌਜਵਾਨ ਨੂੰ ਨਾ ਦੇਣਾ ਪਵੇ।
ਤਾਂ ਉਹ ਸੋਚਦਾ ਹੈ ਕਿ ਮੈਂ ਇਹਦੇ ਉੱਤੇ ਕੋਈ ਝੂਠਾ ਇਲਜ਼ਾਮ ਲਾ ਦਿੰਦਾ ਹਾਂ, ਜਦੋਂ ਮੈਂ ਇਹਦੇ ਉੱਤੇ ਕੋਈ ਝੂਠਾ ਇਲਜ਼ਾਮ ਚੋਰੀ ਦਾ ਜਾਂ ਕੋਈ ਹੋਰ ਠੱਗੀ ਦਾ ਲਗਾ ਦੇਵਾਂਗਾ, ਫਿਰ ਮੈਨੂੰ ਜਿਹੜਾ ਉਹ ਫਸਲ ਦਾ ਹਿੱਸਾ ਇਸ ਨੌਜਵਾਨ ਨੂੰ ਨਹੀਂ ਦੇਣਾ ਪਵੇਗਾ। ਤਾਂ ਉਹ ਵਿਉਂਤ ਘੜਦਾ ਹੈ ਤੇ ਬੰਗੀ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਦਰਜ ਕਰਾ ਦਿੰਦਾ ਹੈ ਕਿ ਜਿਹੜਾ ਉੱਤਮ ਨੌਜਵਾਨ ਮੇਰੇ ਕੰਮੀ ਲੱਗਾ ਹੋਇਆ ਸੀ, ਖੇਤੀਬਾੜੀ ਦੇ ਵਿੱਚ ਮੇਰੀ ਮਦਦ ਕਰਾਉਂਦਾ ਸੀ, ਇਸ ਨੌਜਵਾਨ ਨੇ ਮੇਰੇ ਡੰਗਰਾਂ ਨੂੰ, ਮੇਰੇ ਪਸ਼ੂਆਂ ਨੂੰ ਜ਼ਹਿਰ ਦਿੱਤੀ ਹੈ। ਹੁਣ ਥਾਣੇਦਾਰ ਮਾਣੇ ਜ਼ਿਮੀਂਦਾਰ ਦੀ ਸ਼ਿਕਾਇਤ ਜਿਹੜੀ ਉਹ ਦਰਜ ਕਰ ਲੈਂਦਾ ਹੈ ਤੇ ਸਿਪਾਹੀਆਂ ਨੂੰ ਭੇਜਦਾ ਹੈ ਕਿ ਜਾਓ ਤੁਸੀਂ ਉੱਤਮ ਨੂੰ ਥਾਣੇ ਲੈ ਕੇ ਆਓ। ਸਿਪਾਹੀ ਆਉਂਦੇ ਨੇ, ਉਹ ਉੱਤਮ ਨੌਜਵਾਨ ਨੂੰ ਗ੍ਰਿਫਤਾਰ ਕਰਦੇ ਨੇ ਤੇ ਉਹਨੂੰ ਨਾਲ ਹੀ ਆਪਣੇ ਲੈ ਕੇ ਜਾਣ ਲੱਗਦੇ ਨੇ। ਹੁਣ ਗਰੀਬ ਦੀ ਕੋਈ ਸੁਣਵਾਈ ਨਹੀਂ ਕਰਦਾ, ਨਾ ਉਸ ਸਮੇਂ ਸੁਣਵਾਈ ਕਰਦਾ ਸੀ ਤੇ ਨਾ ਹੀ ਅੱਜ ਕਿਸੇ ਗਰੀਬ ਗੁਰਬੇ ਦੀ ਕੋਈ ਖਾਸ ਸੁਣਵਾਈ ਕੀਤੀ ਜਾਂਦੀ ਹੈ। ਜਿਹੜਾ ਤਕੜਾ ਬੰਦਾ ਹੁੰਦਾ ਹੈ, ਪੈਸੇ ਦੇ ਵਿੱਚ ਮਾਲੋ ਮਾਲ ਹੁੰਦਾ ਹੈ, ਅਮੀਰ ਹੁੰਦਾ ਹੈ, ਜ਼ਮੀਨ ਜਾਇਦਾਦ ਦਾ ਮਾਲਕ ਹੁੰਦਾ ਹੈ, ਬਹੁਤੀ ਵਾਰ ਵੇਖਿਆ ਗਿਆ ਹੈ ਕਿ ਪ੍ਰਸ਼ਾਸਨ ਜਾਂ ਮੋਹਤਬਾਰ ਪਿੰਡ ਦੇ ਸੱਜਣ ਜਾਂ ਹੋਰ ਅਮਲਾ ਫੇਲਾ ਜਿਹੜਾ ਹੈ ਉਹ ਤਾਕਤਵਰ ਅਮੀਰ ਦੇ ਵਾਲੇ ਪਾਸੇ ਹੀ ਝੁਕਾਅ ਰੱਖਦਾ ਹੈ, ਗਰੀਬ ਵਾਲੇ ਪਾਸੇ ਕੋਈ ਝੁਕਾਅ ਨਹੀਂ ਰੱਖਦਾ। ਸਿਰਫ ਪ੍ਰਮਾਤਮਾ ਹੀ ਗਰੀਬ ਦਾ ਬਾਲੀ ਵਾਰਸ ਹੁੰਦਾ ਹੈ। ਇਸੇ ਤਰ੍ਹਾਂ ਉੱਤਮ ਨੌਜਵਾਨ ਵੱਖ-ਵੱਖ ਲੋਕਾਂ ਦੇ ਅੱਗੇ, ਮੋਹਤਬਰ ਸੱਜਣਾਂ ਦੇ ਅੱਗੇ ਗੁਹਾਰ ਲਾਉਂਦਾ ਹੈ ਕਿ ਮੇਰੀ ਮਦਦ ਕਰੋ, ਮੇਰੇ ਤੇ ਝੂਠਾ ਇਲਜ਼ਾਮ ਲਾਇਆ ਗਿਆ ਹੈ, ਮੈਂ ਪਸ਼ੂਆਂ ਨੂੰ ਜ਼ਹਿਰ ਨਹੀਂ ਦਿੱਤੀ। ਹੁਣ ਸੱਚ ਕੀ ਹੈ, ਝੂਠ ਕੀ ਹੈ, ਕੋਈ ਨਹੀਂ ਜਾਣਦਾ, ਪਰ ਉਸ ਵਕਤ ਕੋਈ ਵੀ ਜਿਹੜਾ ਉੱਤਮ ਨੌਜਵਾਨ ਦੀ ਮਦਦ ਨਹੀਂ ਕਰਦਾ ਜਾਂ ਉਹਦੀ ਬਾਂਹ ਫੜਨ ਵਾਸਤੇ ਅੱਗੇ ਨਹੀਂ ਆਉਂਦਾ। ਸਿਪਾਹੀ ਉਹਨੂੰ ਫੜ ਕੇ ਲੈ ਕੇ ਜਾ ਰਹੇ ਨੇ। ਹੁਣ ਇਹ ਜਿਹੜਾ ਨੌਜਵਾਨ ਉੱਤਮ ਹੈ, ਕਦੇ ਕਦਾਈ ਇਹ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਆਉਂਦਾ ਹੁੰਦਾ ਸੀ ਔਰ ਮਹਾਰਾਜ ਦੇ ਦਰਸ਼ਨ ਕਰਕੇ ਜਾਇਆ ਕਰਦਾ ਸੀ। ਤਾਂ ਇਹ ਜਦੋਂ ਬੇਵਸ ਹੋ ਜਾਂਦਾ ਹੈ, ਕੋਈ ਵੀ ਇਹਦੀ ਬਾਂਹ ਨਹੀਂ ਫੜਦਾ, ਕੋਈ ਇਹਦੀ ਮਦਦ ਕਰਨ ਲਈ ਤਿਆਰ ਨਹੀਂ ਹੁੰਦਾ। ਸਿਪਾਹੀ ਉੱਤਮ ਨੌਜਵਾਨ ਨੂੰ ਫੜ ਕੇ ਲੈ ਕੇ ਜਾ ਰਹੇ ਨੇ। ਉਹ ਰੋ ਰਿਹਾ ਹੈ ਵੈਰਾਗ ਦੇ ਵਿੱਚ, ਉਹਦੀਆਂ ਅੱਖਾਂ ਭਿੱਜੀਆਂ ਹੋਈਆਂ ਨੇ। ਅੰਤਰ ਧਿਆਨ ਹੋ ਕੇ ਰੋਂਦੀਆਂ ਹੋਈਆਂ ਅੱਖਾਂ ਦੇ ਨਾਲ ਹਿਰਦੇ ਤੋਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਇੱਕ ਅਰਦਾਸ ਕਰਦਾ ਹੈ, ਅਰਜ਼ੋਈ ਕਰਦਾ ਹੈ ਤੇ ਪਾਤਸ਼ਾਹ ਨੂੰ ਕਹਿੰਦਾ ਹੈ ਕਿ ਪਾਤਸ਼ਾਹ, ਅੱਜ ਮੇਰਾ ਕੋਈ ਬਾਲੀ ਵਾਰਸ ਨਹੀਂ, ਕਿਸੇ ਨੇ ਮੇਰੀ ਮਦਦ ਨਹੀਂ ਕੀਤੀ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ, ਮੇਰੇ ਤੇ ਨਿਰਾ ਝੂਠਾ ਇਲਜ਼ਾਮ ਲਾ ਦਿੱਤਾ ਗਿਆ ਹੈ ਤੇ ਮੇਰਾ ਕੋਈ ਆਸਰਾ ਨਹੀਂ ਹੈਗਾ, ਮੇਰਾ ਆਸਰਾ ਕੇਵਲ ਤੇ ਕੇਵਲ ਤੁਸੀਂ ਹੋ। ਉਹ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਸੱਚੇ ਮਨੋਂ ਵੈਰਾਗ ਦੇ ਵਿੱਚ ਹੰਝੂ ਉਹਦੇ ਲਗਾਤਾਰ ਅੱਖਾਂ ਚੋਂ ਵਗ ਰਹੇ ਨੇ, ਸਿਪਾਹੀ ਉਹਨੂੰ ਧੂੰਦੇ ਜਾ ਰਹੇ ਨੇ ਤੇ ਉਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਹੈ ਕਿ ਰਾਜਾ ਸਾਹਿਬ ਜੀ, ਮੇਰੇ ਬਾਲੀ ਵਾਰਸ ਸਿਰਫ ਤੁਸੀਂ ਹੋ, ਤੁਸੀਂ ਸੱਚ ਝੂਠ ਦਾ ਨਿਤਾਰਾ ਕਰਨਾ ਹੈ ਤੇ ਨਿਮਾਣੇ ਦੀ ਲਾਜ ਰੱਖਣੀ। ਹੁਣ ਜਿਹੜੀ ਉੱਤਮ ਨੌਜਵਾਨ ਦੀ ਕੀਤੀ ਹੋਈ ਅਰਦਾਸ ਹੈ, ਉਹ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਚਰਨਾਂ ਵਿੱਚ ਪ੍ਰਵਾਨੀ ਗਈ ਹੈ। ਅੱਜ ਵੀ ਜਦੋਂ ਅਸੀਂ ਸੱਚੇ ਮਨੋਂ ਪ੍ਰੇਮ ਦੇ ਵਿੱਚ ਭਿੱਜ ਕੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕੋਈ ਅਰਦਾਸ ਕਰਦੇ ਆ ਨਾ, ਬੇਨਤੀ ਕਰਦੇ ਆ, ਤਾਂ ਸਾਡੀ ਉਸ ਅਰਦਾਸ ਨੂੰ ਹਜ਼ੂਰ ਪ੍ਰਵਾਨ ਕਰਦੇ ਨੇ ਤੇ ਸਾਡੀ ਲਾਜ ਰੱਖਦੇ ਨੇ। ਬਹੁਤਾਤ ਵਾਰ ਐਸਾ ਦੇਖਿਆ ਗਿਆ, ਅੱਜ ਵੀ ਕੋਈ ਮੁਸ਼ਕਲ ਦੇ ਵਿੱਚ ਆਪਾਂ ਹੋਈਏ, ਆਪਾਂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰੀਏ ਤਾਂ ਪਾਤਸ਼ਾਹ ਸਾਡੀ ਪੈਜ ਰੱਖਦੇ ਨੇ, ਸਾਡੀ ਲਾਜ ਰੱਖਦੇ ਨੇ, ਸਾਡੇ ਬਾਲੀ ਵਾਰਸ ਬਣ ਜਾਂਦੇ ਨੇ।
ਪਰ ਸ਼ਰਤ ਹੈ ਕਿ ਸਾਡੇ ਮਨ ਦੇ ਵਿੱਚ ਜੋ ਵੈਰਾਗ ਹੈ ਉਹ ਸੱਚਾ ਹੋਵੇ, ਅਰਦਾਸ ਅਸੀਂ ਸੱਚੇ ਮਨ ਦੇ ਨਾਲ ਕੀਤੀ ਹੋਵੇ ਤੇ ਕਿਸੇ ਦਾ ਨੁਕਸਾਨ ਕਰਨ ਵਾਸਤੇ ਨਹੀਂ, ਆਪਣੇ ਬਚਾਅ ਵਾਸਤੇ ਕੀਤੀ ਹੋਵੇ, ਆਪਣੇ ਸੱਚ ਨੂੰ ਉਜਾਗਰ ਕਰਨ ਵਾਸਤੇ ਕੀਤੀ ਹੋਵੇ। ਹੁਣ ਇਹ ਜਿਹੜਾ ਨੌਜਵਾਨ ਉੱਤਮ ਹੈ, ਇਹ ਸੱਚਾ ਹੁੰਦਾ, ਇਸਨੇ ਕੋਈ ਇਸ ਤਰ੍ਹਾਂ ਦਾ ਕੰਮ ਤਾਂ ਕੀਤਾ ਨਹੀਂ ਹੁੰਦਾ, ਝੂਠਾ ਇਲਜ਼ਾਮ ਇਹਦੇ ਤੇ ਲੱਗਦਾ ਹੈ ਤੇ ਸੱਚੇ ਮਨ ਨਾਲ ਇਹ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰ ਦਿੰਦਾ ਹੈ। ਜਦੋਂ ਸਿਪਾਹੀ ਇਹਨੂੰ ਫੜ ਕੇ ਥਾਣੇਦਾਰ ਦੇ ਅੱਗੇ ਪੇਸ਼ ਕਰਦੇ ਨੇ, ਥਾਣੇਦਾਰ ਪਹਿਲਾਂ ਤਾਂ ਗੁੱਸੇ ਦੇ ਵਿੱਚ ਲਾਲ ਪੀਲਾ ਹੋ ਕੇ ਇਹਨੂੰ ਦਬਕਾ ਮਾਰਦਾ ਹੈ ਤੇ ਪੁੱਛਦਾ ਹੈ ਕਿ ਤੂੰ ਇਹ ਕੰਮ ਕਿਉਂ ਕੀਤਾ, ਪਸ਼ੂਆਂ ਨੂੰ ਜ਼ਹਿਰ ਕਿਉਂ ਦਿੱਤੀ? ਤਾਂ ਉੱਤਮ ਨੌਜਵਾਨ ਜਿਹੜਾ ਹੈ ਉਹ ਰੋਂਦਾ ਰੋਂਦਾ ਥਾਣੇਦਾਰ ਨੂੰ ਕਹਿੰਦਾ ਕਿ ਥਾਣੇਦਾਰ ਸਾਹਿਬ, ਮੈਨੂੰ ਤੁਸੀਂ ਜਿੱਥੇ ਮਰਜ਼ੀ ਸਹੁੰ ਖਵਾ ਲਓ, ਮੈਂ ਇਹ ਚੋਰੀ ਚਕਾਰੀ ਨਹੀਂ ਕੀਤੀ ਤੇ ਨਾ ਹੀ ਇਹਦੇ ਪਸ਼ੂਆਂ ਨੂੰ ਕੋਈ ਜ਼ਹਿਰ ਦਿੱਤੀ ਹੈ। ਮੇਰੇ ਤੇ ਨਿਰਾ ਝੂਠਾ ਇਲਜ਼ਾਮ ਜਿਹੜਾ ਉਹ ਲਾਇਆ ਗਿਆ, ਮੈਂ ਕੋਈ ਵੀ ਸਹੁੰ ਖਾਣ ਵਾਸਤੇ ਤਿਆਰ ਹਾਂ। ਤਾਂ ਉਸੇ ਵਕਤ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਐਸੀ ਕਲਾ ਵਰਤਾਉਂਦੇ ਨੇ ਕਿ ਥਾਣੇਦਾਰ ਦੇ ਮਨ ਦੇ ਵਿੱਚ ਦਇਆ ਪ੍ਰਗਟ ਹੋ ਜਾਂਦੀ ਹੈ, ਕਿਉਂਕਿ ਉੱਤਮ ਨੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ ਤੇ ਪਾਤਸ਼ਾਹ ਨੇ ਫਿਰ ਆਪਣੇ ਨਿਮਾਣੇ ਸੇਵਾਦਾਰ ਦੀ ਲਾਜ ਤਾਂ ਰੱਖਣੀ ਸੀ, ਤੇ ਪਾਤਸ਼ਾਹ ਐਸੀ ਕਲਾ ਵਰਤਾ ਦਿੰਦੇ ਨੇ ਕਿ ਥਾਣੇਦਾਰ ਦੇ ਮਨ ਵਿੱਚ ਦਇਆ ਆਉਂਦੀ ਹੈ ਤੇ ਉਹ ਕਹਿੰਦਾ ਹੈ ਕਿ ਇਸ ਸਾਰੀ ਗੱਲ ਦਾ ਜਿਹੜਾ ਫੈਸਲਾ ਹੈ ਉਹ ਆਪਾਂ ਇੱਥੇ ਨਹੀਂ ਕਰਾਂਗੇ, ਆਪਾਂ ਪਿੰਡ ਜਾ ਕੇ ਇਸ ਦਾ ਫੈਸਲਾ ਕਰਾਂਗੇ। ਦਿਨ ਤੈਅ ਹੋ ਜਾਂਦਾ ਹੈ ਕਿ ਇਸ ਦਿਨ ਨੂੰ ਪਿੰਡ ਦੇ ਵਿੱਚ ਥਾਣੇਦਾਰ ਤੇ ਪੰਚਾਇਤ ਬੈਠੇਗੀ ਤੇ ਫਿਰ ਜਿਹੜਾ ਉਹ ਫੈਸਲਾ ਕੀਤਾ ਜਾਵੇਗਾ ਕਿ ਮਾਣਾ ਜ਼ਿਮੀਂਦਾਰ ਸੱਚਾ ਹੈ ਜਾਂ ਉੱਤਮ ਮਜ਼ਦੂਰ ਸੱਚਾ ਹੈ। ਤਾਂ ਫਿਰ ਉਹ ਦਿਨ ਆ ਜਾਂਦਾ ਹੈ, ਦਰਵਾਜ਼ੇ ਦੇ ਵਿੱਚ ਬਹੁਤ ਵੱਡਾ ਇਕੱਠ ਹੋ ਜਾਂਦਾ ਹੈ, ਕਿਉਂਕਿ ਇਹੋ ਜਿਹੇ ਫੈਸਲਿਆਂ ਦੇ ਵਿੱਚ ਆਮ ਤੌਰ ਤੇ ਲੋਕ ਤਮਾਸ਼ਾ ਦੇਖਣ ਲਈ ਇਕੱਠੇ ਹੋ ਜਾਂਦੇ ਨੇ ਕਿ ਦੇਖਦੇ ਆ ਕਿ ਕਿਹਦੀ ਪਿੱਠ ਲੱਗਦੀ ਹੈ, ਤੇ ਬਹੁਤ ਵੱਡਾ ਇਕੱਠ ਹੋ ਜਾਂਦਾ, ਜਮਾਵੜਾ ਹੋ ਜਾਂਦਾ। ਦਰਵਾਜ਼ੇ ਦੇ ਵਿੱਚ ਜਦੋਂ ਇਕੱਠ ਹੁੰਦਾ ਤਾਂ ਇੱਕ ਗਊ ਲਿਆਂਦੀ ਜਾਂਦੀ ਹੈ, ਗਊ ਦੇ ਗਲ ਵਿੱਚ ਆਟਾ ਬੰਨ੍ਹ ਲਿਆ ਜਾਂਦਾ ਤੇ ਉਹ ਗਊ ਨੂੰ ਦਰਵਾਜ਼ੇ ਵਿੱਚ ਖੜਾ ਕਰ ਲਿਆ ਜਾਂਦਾ ਹੈ। ਪਹਿਲਾਂ ਮਾਣੇ ਜ਼ਿਮੀਂਦਾਰ ਨੂੰ ਕਿਹਾ ਜਾਂਦਾ ਹੈ ਕਿ ਜੇ ਤੂੰ ਸੱਚਾ ਹੈ, ਜੇ ਸੱਚਮੁੱਚ ਉੱਤਮ ਨੌਜਵਾਨ ਨੇ ਤੇਰੇ ਪਸ਼ੂਆਂ ਨੂੰ ਜ਼ਹਿਰ ਦਿੱਤਾ ਤਾਂ ਤੂੰ ਦਰਵਾਜ਼ੇ ਵਿੱਚ ਖੜਾ ਹੋ ਕੇ ਗਊ ਦੇ ਗਲ ਦੇ ਵਿੱਚੋਂ ਆਟਾ ਤੋੜ ਦੇ ਤੇ ਕਹਿ ਦੇ ਕਿ ਮੈਂ ਸੱਚਾ ਹਾਂ ਤੇ ਉੱਤਮ ਨੌਜਵਾਨ ਨੇ ਮੇਰੇ ਪਸ਼ੂਆਂ ਨੂੰ ਜ਼ਹਿਰ ਦਿੱਤੀ ਹੈ। ਪਰ ਮਾਣਾ ਜ਼ਿਮੀਂਦਾਰ ਜਿਵੇਂ ਹੀ ਉਸ ਗਊ ਦੇ ਗਲ ਦੇ ਵਿੱਚੋਂ ਆਟਾ ਤੋੜਨ ਲੱਗਦਾ ਹੈ ਤਾਂ ਮਹਾਰਾਜ ਐਸੀ ਕਲਾ ਵਰਤਾਉਂਦੇ ਨੇ ਕਿ ਮਾਣੇ ਜ਼ਿਮੀਂਦਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਐਸੀ ਕਲਾ ਵਰਤਦੀ ਹੈ, ਉਹ ਘਬਰਾ ਜਾਂਦਾ ਹੈ, ਸੱਚ ਉਜਾਗਰ ਹੋ ਜਾਂਦਾ ਹੈ ਤੇ ਉਹ ਆਟਾ ਜਿਹੜਾ ਹੈ ਉਹਨੂੰ ਤੋੜਨ ਤੋਂ ਅਸਮਰਥ ਹੋ ਜਾਂਦਾ ਹੈ। ਮਾਣਾ ਜ਼ਿਮੀਂਦਾਰ ਗਊ ਦੇ ਗਲ ਦੇ ਵਿੱਚੋਂ ਆਟਾ ਤੋੜ ਨਹੀਂ ਪਾਉਂਦਾ ਤੇ ਉਹ ਐਨ ਘਬਰਾ ਜਾਂਦਾ ਹੈ, ਪਾਣੀਓਂ ਪਾਣੀ ਹੋ ਜਾਂਦਾ ਤੇ ਆਪਣੇ ਸੱਚ ਨੂੰ ਆਪ ਹੀ ਉਜਾਗਰ ਕਰਦਾ ਹੋਇਆ ਕਹਿੰਦਾ ਕਿ ਮੈਂ ਇਸ ਗੱਲ ਦੇ ਵਿੱਚ ਝੂਠਾ ਹਾਂ, ਮੈਂ ਸੱਚੀ ਇਸ ਦੇ ਉੱਤੇ ਝੂਠਾ ਇਲਜ਼ਾਮ ਲਾਇਆ ਹੈ, ਉੱਤਮ ਨੌਜਵਾਨ ਜਿਹੜਾ ਹੈ ਬਿਲਕੁਲ ਨਿਰਦੋਸ਼ ਹੈ, ਇਹਦੇ ਉੱਤੇ ਮੈਂ ਹੀ ਝੂਠਾ ਇਲਜ਼ਾਮ ਲਾਇਆ ਸੀ ਕਿ ਮੈਨੂੰ ਇਹਨੂੰ ਦਾਣੇ ਨਾ ਦੇਣੇ ਪੈਣ, ਇਹਦੀ ਮਜ਼ਦੂਰੀ ਨਾ ਦੇਣੀ ਪਵੇ ਤੇ ਮੈਂ ਬੇਈਮਾਨੀ ਕੀਤੀ ਸੀ। ਉਹ ਮੰਨ ਜਾਂਦਾ ਹੈ। ਕਿਤੇ ਨਾ ਕਿਤੇ ਇਹ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਵਰਤਾਈ ਹੋਈ ਕਲਾ ਹੀ ਸੀ ਕਿ ਜਿਹੜਾ ਥਾਣੇਦਾਰ ਦੇ ਮਨ ਦੇ ਵਿੱਚ ਦਇਆ ਪ੍ਰਗਟ ਹੋਈ, ਦੂਜਾ ਮਾਣਾ ਜ਼ਿਮੀਂਦਾਰ ਜੋ ਅੱਜ ਤੱਕ ਉੱਚੀ ਉੱਚੀ ਬੋਲ ਕੇ ਬਾਰ-ਬਾਰ ਇਹ ਕਹਿ ਰਿਹਾ ਸੀ ਕਿ ਮੇਰੇ ਪਸ਼ੂਆਂ ਨੂੰ ਉੱਤਮ ਨੇ ਜ਼ਹਿਰ ਦਿੱਤੀ ਹੈ, ਉੱਤਮ ਨੇ ਜ਼ਹਿਰ ਦਿੱਤੀ ਹੈ। ਜਦੋਂ ਗਾਂ ਦੇ ਗਲ ਦੇ ਵਿੱਚੋਂ ਅੱਟਾ ਤੋੜਨ ਦੀ ਵਾਰੀ ਆਉਂਦੀ ਹੈ ਤਾਂ ਉਹਦੇ ਪੈਰਾਂ ਥੱਲੇ ਉਹ ਜ਼ਮੀਨ ਖਿਸਕ ਜਾਂਦੀ ਹੈ। ਪਾਤਸ਼ਾਹ ਐਸੀ ਕਲਾ ਵਰਤਾ ਦਿੰਦੇ ਨੇ ਕਿ ਮਾਣੇ ਜ਼ਿਮੀਂਦਾਰ ਦੇ ਮੂੰਹੋਂ ਹੀ ਸੱਚ ਜਿਹੜਾ ਹੈ ਉਹ ਪ੍ਰਗਟ ਕਰ ਦਿੰਦੇ ਨੇ। ਹੁਣ ਇਹ ਇੱਕ ਗਰੀਬ ਮਜ਼ਦੂਰ ਸੇਵਾਦਾਰ ਦੀ ਲਾਜ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਨੇ ਰੱਖੀ ਸੀ, ਤਾਂ ਇਹ ਉਸ ਸਮੇਂ ਇੱਕ ਰੁਪਈਏ ਦਾ ਪਤਾਸਿਆਂ ਦਾ ਪ੍ਰਸ਼ਾਦ ਸੁੱਖਦਾ ਹੈ, ਜਦੋਂ ਇਹਨੂੰ ਸਿਪਾਹੀ ਫੜ ਕੇ ਲੈ ਕੇ ਜਾ ਰਹੇ ਹੁੰਦੇ ਨੇ, ਜਦੋਂ ਇਹ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ ਹੈ। ਸ਼ੁਕਰਾਨੇ ਵਜੋਂ ਇਹ ਨੌਜਵਾਨ ਪਤਾਸਿਆਂ ਦਾ ਪ੍ਰਸ਼ਾਦ ਲੈ ਕੇ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੇ ਸਨਮੁਖ ਪੇਸ਼ ਹੁੰਦਾ ਹੈ ਤੇ ਇਹਦਾ ਉਹ ਪਤਾਸਿਆਂ ਦਾ ਪ੍ਰਸ਼ਾਦ ਜਿਹੜਾ ਉਹ ਖੂਹੀ ਦੇ ਪਾੜ ਦਾ ਠੱਪਾ ਲਾਉਣ ਦੀ ਖੁਸ਼ੀ ਦੇ ਵਿੱਚ ਸੰਗਤ ਦੇ ਵਿੱਚ ਵਰਤਾਇਆ ਜਾਂਦਾ ਹੈ ਤੇ ਪਾਤਸ਼ਾਹ ਦਾ ਸ਼ੁਕਰਾਨਾ ਕਰਦਾ ਹੈ ਕਿ ਪਾਤਸ਼ਾਹ, ਮੇਰੀ ਲਾਵਾਰਸ ਦੀ ਤੁਸੀਂ ਵਾਰਸ ਬਣ ਕੇ ਲਾਜ ਰੱਖ ਲਈ ਤੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ। ਅੱਜ ਦੇ ਐਪੀਸੋਡ ਵਿੱਚ ਇੰਨਾ ਹੀ। ਅਗਲੇ ਐਪੀਸੋਡ ਵਿੱਚ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ ਜੀਵਨੀ ਦੀ ਇੱਕ ਹੋਰ ਸਾਖੀ ਲੈ ਕੇ ਆਪ ਸਰਬੱਤ ਸੰਗਤ ਦੇ ਸਨਮੁਖ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਲਈ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ।